ਨੂੰ ਵੀ ਤਿੰਨ ਚਾਰ ਗੇੜੇ ਲੱਗ ਗਏ ਉੱਥੇ, ਰਾਤ ਵੀ ਉੱਥੋਂ ਹੀ ਆਇਆ ਮੈਂ ਲੇਟ। ਮਾਹੌਲ ਇਦਾਂ ਲੱਗਦਾ ਹੈ ਵੀ ਜਿਵੇਂ ਇੰਨਾ ਵੱਡਾ ਹੁੰਗਾਰਾ ਕਦੇ ਕਾਂਗਰਸ ਨੂੰ ਮਿਲਿਆ ਨਹੀਂ ਹੁੰਦਾ। ਕੋਈ ਤਾਂ ਬਜ਼ੁਰਗ ਮਿਲਦੇ ਨੇ, ਕਹਿੰਦੇ ਨੇ ਆਸ਼ੂ ਨੂੰ ਵੋਟ ਪਾਉਣੀ ਅਸੀਂ। ਕੋਈ ਬਜ਼ੁਰਗ ਹੋਰ ਖੜ੍ਹੇ ਨੇ, ਮੁੰਡੇ ਖੜ੍ਹੇ ਨੇ, ਕਾਂਗਰਸ ਨੂੰ ਵੋਟ ਪਾਉਣੀ ਹੈ ਜੀ। ਸੋ ਕਹਿਣ ਦਾ ਭਾਵ ਆਸ਼ੂ ਦੀ ਆਪਣੀ ਵੀ ਗੱਲ ਬਹੁਤ ਵੱਡੀ ਹੈ ਉੱਥੇ, ਔਰ ਕਾਂਗਰਸ ਦੀ ਵੀ, ਹਮੇਸ਼ਾ ਕਾਂਗਰਸ ਤੋਂ ਜਿੱਤਦੀ ਰਹੀ ਹੈ, ਕਾਂਗਰਸ ਦੀ ਵੀ ਵੱਡੀ ਗੱਲ ਹੈ। ਔਰ ਇੱਕ ਇੱਕ ਵਰਕਰ ਉੱਥੇ ਕਾਂਗਰਸ ਦਾ ਲੱਗਿਆ ਹੋਇਆ। ਔਰ ਲੋਕ ਤਾਂ ਇੱਥੇ ਤੱਕ ਸਾਨੂੰ ਕਹਿੰਦੇ ਤੁਸੀਂ ਕਾਹਦੇ ਵਾਸਤੇ ਖੇਚਲ ਕਰਦੇ ਫਿਰਦੇ ਹੋ, ਇਹ ਤਾਂ ਆਸ਼ੂ ਜੀ ਜਿੱਤੇ ਪਏ ਨੇ, ਆਸ਼ੂ ਦੀ ਸੀਟ ਆ, ਆਸ਼ੂ ਨੂੰ ਵੋਟਾਂ ਪਾ ਦੇਣ।
ਸ਼ਾਮਲ ਵੀ ਬਹੁਤ ਜ਼ਿਆਦਾ ਹੋ ਰਹੇ ਨੇ, ਕਿਤੇ ਨਾ ਕਿਤੇ ਕੋਈ ਧੜੇਬੰਦੀ ਤਾਂ ਨਹੀਂ ਲੱਗ ਰਹੀ ਕਾਂਗਰਸ ਦੇ ਵਿੱਚ?
ਨਹੀਂ ਨਹੀਂ ਨਹੀਂ, ਧੜੇਬੰਦੀ ਕੀ ਹੈ? ਦੇਖੋ, ਇੱਕ ਪਾਰਟੀ ਜਾਂ ਇਲੈਕਸ਼ਨ ਚੱਲ ਰਹੀ ਹੈ ਤੇ ਇੱਕ ਬੰਦਾ ਆ ਕੇ ਕਹਿੰਦਾ ਮੈਂ ਸਪੋਰਟ ਕਰਨੀ ਹੈ, ਤਾਂ ਉਹਦੀ ਅਕਲਮੰਦੀ ਤੇ ਇਹੀ ਉਹਦੀ ਸਪੋਰਟ ਲੈ ਲੈਣੀ ਚਾਹੀਦੀ ਹੈ।
ਕਿੰਨੇ ਕੁ ਦਾ ਮਾਰਜਨ ਰਹੂਗਾ?
ਦੇਖੋ ਜੀ, ਮਾਰਜਨ ਦਾ ਮਾਨ ਸਾਹਿਬ ਇਹ ਨਹੀਂ ਮੈਂ ਕਹਿ ਸਕਦਾ ਕਿੰਨੇ ਦੇ, ਇਹ ਤਾਂ ਜਨਤਾ ਦੇ ਹੱਥ ਹੁੰਦਾ ਹੈ। ਪਰ ਮੈਨੂੰ ਇਹ ਜੋ ਮੈਂ ਉੱਥੇ ਜਾ ਕੇ ਦੇਖਿਆ, ਜੋ ਲੋਕ ਕਹਿੰਦੇ ਨੇ, ਮਾਵਾਂ ਕਹਿੰਦੀਆਂ ਨੇ, ਭੈਣਾਂ, ਬਜ਼ੁਰਗ, ਬੱਚੇ, ਉਹ ਕਹਿੰਦੇ ਨੇ ਆਸ਼ੂ ਜਿੱਤ ਗਿਆ, ਕਾਂਗਰਸ ਜਿੱਤ ਗਈ।